ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Jeet Production ਵਿੱਚ ਤੁਹਾਡਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਵਿੱਚ ਆਪਾਂ ਆਉਣ ਵਾਲੇ ਨਵੇਂ ਵਰੇ, ਯਾਨੀ ਕਿ ਕੱਲ੍ਹ ਤੋਂ 1 ਜਨਵਰੀ ਤੋਂ ਨਵਾਂ ਸਾਲ ਸ਼ੁਰੂ ਹੋਣ ਜਾ ਰਿਹਾ ਏ। ਨਵੇਂ ਵਰੇ ਦੇ ਵਿੱਚ ਇਹਨਾਂ ਕੰਮਾਂ ਦੀ ਸ਼ੁਰੂਆਤ ਕਰਨੀ ਹੈ ਜਿਨ੍ਹਾਂ ਨੂੰ ਕਰਨ ਦੇ ਨਾਲ ਸਾਡੀ ਜ਼ਿੰਦਗੀ ਬਦਲ ਜਾਵੇਗੀ, ਸਾਡੀ ਕਿਸਮਤ ਚਮਕ ਜਾਵੇਗੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਵਰਤੇਗੀ। ਤਾਂ ਆਓ ਵੀਡੀਓ ਸ਼ੁਰੂ ਕਰਦੇ ਹਾਂ ਕਿ ਸਾਡੀ ਜ਼ਿੰਦਗੀ ਵਿੱਚ ਬਦਲਾਵ ਕਿਵੇਂ ਆਵੇਗਾ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਕਿਵੇਂ ਹੋਵੇਗੀ। ਇਸ ਲਈ ਵੀਡੀਓ ਨੂੰ ਚੰਗੀ ਤਰ੍ਹਾਂ ਅੰਤ ਤੱਕ ਸੁਣਨਾ ਤੇ ਸਮਝਣਾ, ਤੇ ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਹੀ ਕਰਨਾ, ਨਾਲ ਹੀ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਅੱਜ ਦੀ ਵੀਡੀਓ ਵਿੱਚ ਮਹਾਂਪੁਰਖਾਂ ਦੁਆਰਾ ਸੁਣਾਈ ਇੱਕ ਇਤਿਹਾਸ ਦੀ ਸਾਖੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕਿਸ ਤਰ੍ਹਾਂ ਮੇਰੇ ਅੱਠਵੇਂ ਪਾਤਸ਼ਾਹ ਜੀ ਸਾਡੀ ਕਿਸਮਤ ਪਲਾਂ ਵਿੱਚ ਚਮਕਾ ਸਕਦੇ ਨੇ, ਕਿਵੇਂ ਸਾਡੇ ਮਾੜੇ ਸਮੇਂ ਨੂੰ ਚੰਗੇ ਸਮੇਂ ਵਿੱਚ ਬਦਲ ਸਕਦੇ ਨੇ। ਤੇ ਆਓ ਸ਼ੁਰੂ ਕਰਦੇ ਹਾਂ। ਤਾਂ ਕਹਿੰਦੇ ਨੇ ਕਿ ਅੱਠਵੇਂ ਪਾਤਸ਼ਾਹ ਜੀ ਦੇ ਸਮੇਂ ਦੀ ਗੱਲ ਹੈ, ਇੱਕ ਜਥਾ ਯਾਨੀ ਕਿ ਬਹੁਤ ਸਾਰੀ ਸੰਗਤ ਮਿਲ ਕੇ ਪਾਤਸ਼ਾਹ ਜੀ ਦੇ ਦਰਸ਼ਨਾਂ ਲਈ ਜਾ ਰਹੀ ਸੀ। ਇਹ ਸਾਰੀ ਸੰਗਤ ਜਥੇ ਦੇ ਰੂਪ ਵਿੱਚ ਇਕੱਠੀ ਹੋ ਕੇ ਅਨੰਦਪੁਰ ਲਈ ਜਾ ਰਹੀ ਸੀ। ਉਸ ਟਾਈਮ ਉਹਨਾਂ ਸੰਗਤਾਂ ਵਿੱਚ ਇੱਕ ਚੋਰ ਵੀ ਰਲ ਗਿਆ ਕਿ ਕਿੰਨੇ ਲੋਕ ਨੇ, ਮੈਨੂੰ ਇੱਥੇ ਬਹੁਤ ਸਾਰਾ ਧਨ ਮਿਲ ਜਾਊਗਾ, ਬੜਾ ਵਧੀਆ ਮੌਕਾ ਹੈ ਚੋਰੀ ਕਰਨ ਦਾ। ਉਹ ਮਨੋਂ ਮਨ ਬੜਾ ਹੀ ਖੁਸ਼ ਸੀ ਕਿ ਇੰਨੀ ਸੰਗਤ ਵਿੱਚ ਪਤਾ ਵੀ ਨਹੀਂ ਚੱਲਣਾ ਕਿ ਚੋਰ ਕੌਣ ਹੈ। ਹੁਣ ਸੰਗਤ ਜਾ ਰਹੀ ਸੀ, ਅੱਠਵੇਂ ਪਾਤਸ਼ਾਹ ਜੀ ਦੇ ਗੁਣਗਾਨ ਕਰਦੀ ਹੋਈ ਸੰਗਤ ਕਹਿ ਰਹੀ ਸੀ ਕਿ ਪਾਤਸ਼ਾਹ ਜੀ ਬੜੇ ਹੀ ਕਰਨੀ ਵਾਲੇ ਨੇ, ਅੰਤਰਜਾਮੀ ਨੇ। ਜੋ ਵੀ ਕਿਸੇ ਦੀ ਸ਼ਰਧਾ ਸੀ ਪਾਤਸ਼ਾਹ ਜੀ ਦੇ ਲਈ, ਉਹੀ ਉਹੀ ਉਹਨਾਂ ਦੇ ਗੁਣ ਗਾ ਰਿਹਾ ਸੀ। ਇਹ ਚੋਰ ਸਾਰੀਆਂ ਗੱਲਾਂ ਸੁਣਦਾ ਰਿਹਾ, ਪਰ ਉਹਨੂੰ ਤਾਂ ਆਪਦੀ ਚੋਰੀ ਨਾਲ ਮਤਲਬ ਸੀ। ਪਰ ਪਤਾ ਨਹੀਂ ਕੀ ਹੋਇਆ ਕਿ ਉਸ ਕੋਲੋਂ ਸਾਰੇ ਰਸਤੇ ਦੇ ਵਿੱਚ ਚੋਰੀ ਕੀਤੀ ਹੀ ਨਾ ਗਈ। ਉਹ ਸੋਚਣ ਲੱਗਾ ਕਿ ਹੁਣ ਕੀ ਕਰਾਂ, ਇਹਨਾਂ ਦੀ ਮੰਜ਼ਿਲ ਵੀ ਆਉਣ ਵਾਲੀ ਹੈ ਤੇ ਮੈਂ ਹਜੇ ਤੱਕ ਕਿਸੇ ਦੀ ਵੀ ਜੇਬ ਨਹੀਂ ਕੱਟੀ, ਕਿਸੇ ਤਰ੍ਹਾਂ ਦੀ ਕੋਈ ਚੋਰੀ ਨਹੀਂ ਕੀਤੀ। ਕਿ ਮੈਂ ਤਾਂ ਸੋਚਿਆ ਸੀ ਕਿ ਅੱਜ ਮੈਂ ਬਹੁਤ ਸਾਰਾ ਚੋਰੀ ਦਾ ਧਨ ਇਕੱਠਾ ਕਰ ਲਵਾਂਗਾ, ਪਰ ਹੋਇਆ ਕੀ? ਇਸ ਤਰ੍ਹਾਂ ਸੋਚਦੇ ਸੋਚਦੇ ਉਹ ਸਮਾਂ ਆ ਗਿਆ ਜਦੋਂ ਸੰਗਤਾਂ ਦਾ ਜਥਾ ਉਸ ਅਸਥਾਨ ਤੇ ਪਹੁੰਚ ਗਿਆ ਜਿੱਥੇ ਪਾਤਸ਼ਾਹ ਜੀ ਦੇ ਦਰਸ਼ਨ ਕਰਨੇ ਸਨ। ਚੋਰ ਪਹਿਲਾਂ ਤਾਂ ਬਹੁਤ ਨਿਰਾਸ਼ ਹੋਇਆ, ਪਰ ਬਾਅਦ ਵਿੱਚ ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ, ਕਿਉਂਕਿ ਜਿੱਥੇ ਸੰਗਤ ਪਹੁੰਚੀ ਉੱਥੇ ਅੱਠਵੇਂ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਲਈ ਪਹਿਲਾਂ ਤੋਂ ਹੀ ਬਹੁਤ ਸਾਰੀਆਂ ਸੰਗਤਾਂ ਦਾ ਇਕੱਠ ਸੀ, ਬਹੁਤ ਸਾਰੀ ਸੰਗਤ ਸੀ, ਬਹੁਤ ਹੀ ਭੀੜ ਸੀ। ਇੰਨੀ ਭੀੜ ਵੇਖ ਕੇ ਉਹ ਖੁਸ਼ ਹੋ ਗਿਆ ਕਿ ਮੈਂ ਤਾਂ ਐਵੇਂ ਇੰਨਾ ਦੁਖੀ ਹੋਇਆ, ਅਸਲੀ ਮਜ਼ਾ ਤਾਂ ਹੁਣ ਆਊ, ਇੱਥੇ ਤਾਂ ਮੈਂ ਜਿੰਨੀ ਮਰਜ਼ੀ ਚੋਰੀ ਕਰ ਸਕਦਾ ਹਾਂ ਤੇ ਕਿਸੇ ਨੂੰ ਇੰਨੀ ਭੀੜ ਦੇ ਵਿੱਚ ਪਤਾ ਵੀ ਨਹੀਂ ਲੱਗਣਾ। ਜਿੰਨੇ ਮੈਂ ਸੋਚੇ ਸਨ ਉਸ ਤੋਂ ਵੀ ਜ਼ਿਆਦਾ ਲੋਕ ਨੇ ਇੱਥੇ। ਜਦੋਂ ਉਸਨੇ ਇਸ ਤਰ੍ਹਾਂ ਕਰਦੇ ਕਰਦੇ ਅੱਠਵੇਂ ਪਾਤਸ਼ਾਹ ਜੀ ਨੂੰ ਦੇਖਿਆ ਤਾਂ ਮਨੋ ਮਨ ਸੋਚਣ ਲੱਗਾ ਕਿ ਇਹ ਤਾਂ ਰਸਤੇ ਵਿੱਚ ਕਹਿੰਦੇ ਸੀ ਕਿ ਸਾਡੇ ਸਤਿਗੁਰੂ, ਸਾਡੇ ਪਾਤਸ਼ਾਹ ਜਾਨੀ ਜਾਣ ਹਨ, ਉਹ ਦਿਲਾਂ ਦੀਆਂ ਜਾਣਨ ਵਾਲੇ ਹਨ, ਉਹ ਬਹੁਤ ਹੀ ਕਰਨੀ ਵਾਲੇ ਹਨ, ਪਰ ਇਹ ਤਾਂ ਇੰਨੀ ਛੋਟੀ ਉਮਰ ਵਾਲਾ ਗੁਰੂ ਹੈ, ਮੈਨੂੰ ਨਹੀਂ ਲੱਗਦਾ ਕਿ ਇਸ ਨੂੰ ਕੁਝ ਵੀ ਪਤਾ ਹੋਵੇਗਾ। ਤੇ ਕਦੇ ਉਹ ਸੋਚਦਾ ਕਿ ਕੀ ਪਤਾ ਇਹ ਸਭ ਕੁਝ ਜਾਣਦੇ ਹੋਣ ਤੇ ਇਹ ਮੇਰੇ ਬਾਰੇ ਵੀ ਜਾਣ ਲੈਣ ਕਿ ਮੈਂ ਇੱਥੇ ਚੋਰੀ ਦੇ ਇਰਾਦੇ ਨਾਲ ਆਇਆ ਹਾਂ। ਉਹ ਮਨੋ ਮਨ ਸੋਚ ਰਿਹਾ ਸੀ ਕਿ ਇਹਨਾਂ ਦਾ ਗੁਰੂ ਕਿਤੇ ਸੱਚੀ ਜਾਣੀ ਜਾਣ ਨਾ ਹੋਵੇ, ਉਹਨਾਂ ਨੂੰ ਤਾਂ ਪਤਾ ਲੱਗ ਜਾਣਾ ਹੈ ਕਿ ਮੈਂ ਚੋਰੀ ਦੇ ਇਰਾਦੇ ਨਾਲ ਆਇਆ ਹਾਂ। ਉਹ ਇਵੇਂ ਸੋਚਦਾ ਰਿਹਾ। ਪਰ ਮੇਰੇ ਪਾਤਸ਼ਾਹ ਜੀ ਜਦੋਂ ਕਿਸੇ ਦਾ ਬੇੜਾ ਪਾਰ ਕਰਨ ਤੇ ਆ ਜਾਣ ਤਾਂ ਉਸ ਦੀਆਂ ਸਾਰੀਆਂ ਕੁਲਾਂ ਤਾਰ ਦਿੰਦੇ ਨੇ। ਪਾਤਸ਼ਾਹ ਜੀ ਕੀਰਤਨ ਕਰ ਰਹੇ ਸਨ। ਕੀਰਤਨ ਦੀ ਸਮਾਪਤੀ ਹੋਈ ਤੇ ਉਸ ਤੋਂ ਬਾਅਦ ਪਾਤਸ਼ਾਹ ਜੀ ਬਚਨ ਕਰਨ ਲੱਗੇ ਕਿ ਜੇ ਕੋਈ ਇੱਥੇ ਚੋਰ ਦੀ ਹਾਮੀ ਨਹੀਂ ਭਰਦਾ ਤਾਂ ਅਗਲੀ ਦਰਗਾਹ ਵਿੱਚ ਕਿਸ ਨੇ ਭਰਨੀ ਹੈ। ਹਾਲੇ ਪਾਤਸ਼ਾਹ ਜੀ ਨੇ ਇੰਨੇ ਬਚਨ ਹੀ ਕੀਤੇ ਸਨ ਕਿ ਚੋਰ ਦੇ ਕੰਨ ਖੜੇ ਹੋ ਗਏ। ਉਹ ਸੋਚਣ ਲੱਗਾ ਕਿ ਇਹ ਮੈਨੂੰ ਤਾਂ ਨਹੀਂ ਕਹਿ ਰਹੇ। ਕਦੇ ਸੋਚੇ ਕਿ ਇਹ ਉਂਝ ਹੀ ਕਹਿ ਰਹੇ ਹੋਣ, ਪਰ ਇੰਨੀ ਗੱਲ ਨੇ ਪਾਤਸ਼ਾਹ ਜੀ ਦੀ ਨੇ ਇਹਨਾਂ ਬਚਨਾਂ ਨੇ ਉਹਦੇ ਹਿਰਦੇ ਦੇ ਵਿੱਚ ਸੱਟ ਜ਼ਰੂਰ ਮਾਰ ਦਿੱਤੀ। ਉਹ ਸੋਚਣ ਤੇ ਮਜਬੂਰ ਹੋ ਗਿਆ ਕਿ ਮੈਂ ਗਲਤ ਕਰ ਰਿਹਾ ਹਾਂ, ਪਰ ਫਿਰ ਕਹਿੰਦਾ ਕਿ ਇਹ ਮੈਨੂੰ ਨਹੀਂ ਕਹਿ ਰਹੇ, ਇਹ ਤਾਂ ਉਂਝ ਹੀ ਕਹਿ ਰਹੇ ਨੇ। ਜਦੋਂ ਉਸਨੇ ਪਾਤਸ਼ਾਹ ਜੀ ਵੱਲ ਦੇਖਿਆ ਤਾਂ ਪਾਤਸ਼ਾਹ ਜੀ ਦੀ ਨਜ਼ਰ ਵੀ ਉਸੇ ਤੇ ਹੀ ਸੀ, ਪਰ ਉਸ ਨੂੰ ਯਕੀਨ ਨਹੀਂ ਸੀ। ਉਸ ਨੂੰ ਯਕੀਨ ਉਦੋਂ ਹੋਇਆ ਜਦੋਂ ਪਾਤਸ਼ਾਹ ਜੀ ਨੇ ਭਰੀ ਸੰਗਤ ਦੇ ਵਿੱਚ ਉਸ ਚੋਰ ਦਾ ਨਾਮ ਲੈ ਕੇ ਕਿਹਾ ਕਿ ਤੁਸੀਂ ਇੱਥੇ ਅੱਗੇ ਆ ਜਾਓ, ਮੇਰੇ ਕੋਲ ਬੈਠ ਜਾਓ। ਤਾਂ ਉਹ ਬੜਾ ਹੈਰਾਨ ਹੋਇਆ ਤੇ ਬੈਰਾਗ ਵਿੱਚ ਆ ਗਿਆ। ਅੱਗੇ ਜਾ ਕੇ ਬੇਨਤੀ ਕੀਤੀ, ਆਪਣੇ ਆਪ ਹੀ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਢਹਿ ਗਿਆ ਤੇ ਆਪਦੇ ਗੁਨਾਹਾਂ ਦੀ ਮਾਫੀ ਮੰਗਣ ਲੱਗਾ ਤੇ ਕਹਿਣ ਲੱਗਾ, ਪਾਤਸ਼ਾਹ ਮੈਨੂੰ ਬਖਸ਼ ਦਿਓ ਤੇ ਮੈਨੂੰ ਸਿੱਧੇ ਰਸਤੇ ਪਾਓ। ਪਾਤਸ਼ਾਹ ਜੀ ਨੇ ਬਚਨ ਕੀਤੇ ਕਿ ਤੇਰੇ ਕਰਮ ਤਾਂ ਉਦੋਂ ਹੀ ਬਦਲਣੇ ਸ਼ੁਰੂ ਹੋ ਗਏ ਸਨ ਜਦੋਂ ਤੂੰ ਸੰਗਤ ਵਿੱਚ ਸ਼ਾਮਲ ਹੋਇਆ ਸਾਂ, ਤੇਰੀ ਕਿਸਮਤ ਉਦੋਂ ਹੀ ਚਮਕਣੀ ਸ਼ੁਰੂ ਹੋ ਗਈ ਸੀ। ਤਾਂ ਸਾਧ ਸੰਗਤ ਜੀ, ਪਾਤਸ਼ਾਹ ਜੀ ਦੇ ਇਹ ਬਚਨ ਕੋਈ ਛੋਟੀ ਮੋਟੀ ਗੱਲ ਨਹੀਂ। ਅੱਜ ਦੀ ਇਸ ਸਾਖੀ ਤੋਂ ਆਪਾਂ ਵੀ ਇਹੀ ਸਿੱਖਿਆ ਲੈਣੀ ਹੈ ਕਿ ਅਸੀਂ ਵੀ ਜੋ ਗਲਤੀਆਂ ਅੱਗੇ ਕਰ ਲਈਆਂ ਉਹਨਾਂ ਨੂੰ ਬਖਸ਼ਾਉਣਾ ਹੈ। ਨਵੇਂ ਵਰੇ ਵਿੱਚ ਆਪਾਂ ਵੱਧ ਤੋਂ ਵੱਧ ਸੰਗਤ ਕਰਨੀ ਹੈ, ਭਾਵ ਜਿੱਥੇ ਵੀ ਸਾਡੇ ਗੁਰੂ ਦੀ ਗੱਲ ਹੋਵੇ, ਗੁਰੂ ਦਾ ਉਪਦੇਸ਼ ਹੋਵੇ, ਉਹ ਮੰਨਣਾ ਹੈ, ਉਹਨੂੰ ਆਪਦੀ ਜ਼ਿੰਦਗੀ ਵਿੱਚ ਧਾਰਨਾ ਹੈ, ਗੁਰੂ ਦੀ ਦਿੱਤੀ ਮੱਤ ਤੇ ਚੱਲਣਾ ਹੈ।
ਨਵੇਂ ਵਰੇ ਵਿੱਚ ਪਾਠ ਕਰਨਾ ਹੈ। ਸਾਧ ਸੰਗਤ ਜੀ, ਪਿਛਲੇ ਵਰੇ ਜੋ ਵੀ ਆਪਾਂ ਭੁੱਲਾਂ ਗਲਤੀਆਂ ਕਰ ਬੈਠੇ ਹਾਂ ਜਾਂ ਆਪਣੇ ਕੋਲੋਂ ਜਾਣੇ ਅਣਜਾਣੇ ਵਿੱਚ ਕੁਝ ਗਲਤੀਆਂ ਹੋਈਆਂ ਜ਼ਰੂਰ ਹੁੰਦੀਆਂ ਨੇ, ਉਹਨਾਂ ਸਾਰਿਆਂ ਨੂੰ ਪਿੱਛੇ ਛੱਡ ਦੇਣਾ ਹੈ ਤੇ ਨਵੇਂ ਵਰੇ ਦੇ ਨਾਲ ਨਵੀਂ ਸ਼ੁਰੂਆਤ ਕਰਨੀ ਹੈ। ਆਪਣੇ ਬੱਚਿਆਂ ਨੂੰ ਵੀ ਛੋਟੇ ਹੁੰਦੇ ਤੋਂ ਇਹੀ ਸਮਝਾਉਣਾ ਹੈ ਕਿ ਸਾਡੇ ਗੁਰੂਆਂ ਨੇ ਸਾਨੂੰ ਕੀ ਮੱਤ ਦਿੱਤੀ ਹੈ। ਉਹਨਾਂ ਨੂੰ ਛੋਟੇ ਹੁੰਦੇ ਤੋਂ ਹੀ ਚੰਗੀ ਸਿੱਖਿਆ ਦੇਣੀ ਹੈ, ਤਾਂ ਹੀ ਬੱਚਿਆਂ ਦੇ ਵਿੱਚ ਅੱਗੇ ਜਾ ਕੇ ਆਪਣੇ ਮਾਂ-ਬਾਪ ਦੁਆਰਾ ਦਿੱਤੇ ਚੰਗੇ ਸੰਸਕਾਰ ਝਲਕਦੇ ਨੇ। ਬੱਚੇ ਸਿੱਧੇ ਰਸਤੇ ਤੇ ਤੁਰਦੇ ਨੇ। ਜਿਨ੍ਹਾਂ ਦੇ ਮਾਂ-ਬਾਪ ਗੁਰੂ ਨਾਲ ਜੁੜੇ ਹੁੰਦੇ ਨੇ, ਗੁਰਬਾਣੀ ਦੀ ਗੱਲ ਕਰਦੇ ਨੇ, ਗੁਰੂ ਦੀ ਮੱਤ ਤੇ ਚੱਲਦੇ ਨੇ, ਉਹਨਾਂ ਨੂੰ ਆਪਦੇ ਬੱਚਿਆਂ ਦਾ ਕੋਈ ਫਿਕਰ ਨਹੀਂ ਹੁੰਦਾ, ਕਿਉਂਕਿ ਬੱਚੇ ਵੀ ਉਸੇ ਤਰ੍ਹਾਂ ਹੀ ਦੇਖ ਕੇ ਆਪਦੇ ਮਾਂ-ਬਾਪ ਦੇ ਮਗਰ ਗੁਰੂ ਦੇ, ਜਿਵੇਂ ਮਾਂ-ਬਾਪ ਗੁਰੂ ਦੇ ਲੜ ਲੱਗਦਾ ਹੈ, ਬੱਚੇ ਵੀ ਉਸੇ ਤਰ੍ਹਾਂ ਗੁਰੂ ਦੇ ਲੜ ਲੱਗਦੇ ਹਨ। ਤੇ ਅੱਜ ਦੇ ਸਮੇਂ ਵਿੱਚ ਸਾਨੂੰ ਗੁਰੂ ਦੇ ਲੜ ਲੱਗਣ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਦੁਨੀਆਂਦਾਰੀ ਤੇ ਜੋ ਕੁਝ ਚੱਲ ਰਿਹਾ ਹੈ, ਅੱਜ ਦਾ ਸਮਾਂ ਜੋ ਹੈ ਉਹ ਆਪਾਂ ਸਾਰਿਆਂ ਨੂੰ ਪਤਾ ਹੈ। ਬੱਚੇ ਜੋ ਦੇਖਦੇ ਨੇ ਉਹੀ ਕਰਦੇ ਨੇ, ਇਸ ਲਈ ਉਹਨਾਂ ਤੇ ਇਹਨਾਂ ਮਾੜੀਆਂ ਆਦਤਾਂ ਦਾ ਅਸਰ ਨਾ ਹੋਵੇ। ਇਸ ਤੋਂ ਚੰਗਾ ਹੈ ਕਿ ਜੇ ਪਰਿਵਾਰ ਵਿੱਚ ਸਾਰੇ ਜੀ ਗੁਰੂ ਵਾਲੇ ਪਾਸੇ ਲੱਗੇ ਹੋਣਗੇ, ਗੁਰੂ ਦੀ ਗੱਲ ਕਰਨਗੇ, ਤਾਂ ਉਹ ਬੱਚਾ ਵੀ ਗੁਰੂ ਦੀ ਗੱਲ ਕਰੇਗਾ, ਸਿੱਖੀ ਦੀ ਗੱਲ ਕਰੇਗਾ। ਇਸ ਲਈ ਆਪਦੇ ਬੱਚਿਆਂ ਨੂੰ ਜ਼ਰੂਰ ਹੀ ਇਤਿਹਾਸ ਬਾਰੇ ਦੱਸਿਆ ਕਰੋ, ਇਤਿਹਾਸ ਬਾਰੇ ਜਾਣਕਾਰੀ ਦਿਆ ਕਰੋ, ਚੰਗੀਆਂ ਸਿੱਖਿਆਵਾਂ, ਚੰਗੀਆਂ ਕਿਤਾਬਾਂ ਪੜ੍ਹਨ ਲਈ ਪ੍ਰੇਰਿਤ ਕਰਨਾ ਚਾਹੀਦਾ ਹੈ। ਤਾਂ ਫਿਰ ਆਪਾਂ ਵੀ ਅੱਗੇ ਤੋਂ, ਯਾਨੀ ਕਿ ਕੱਲ੍ਹ ਤੋਂ, ਨਵੇਂ ਸਾਲ ਤੋਂ ਇਹ ਸ਼ੁਰੂਆਤ ਕਰੀਏ ਕਿ ਆਪਾਂ ਵੀ ਕੁਝ ਨਵਾਂ ਸਿੱਖੀਏ, ਕੁਝ ਨਵਾਂ ਕਰੀਏ ਤੇ ਚੰਗਾ ਕਰੀਏ ਤੇ ਉਹੀ ਸਾਡੇ ਬੱਚੇ ਕਰਨ। ਨਵੇਂ ਵਰੇ ਦੀ ਨਵੀਂ ਸ਼ੁਰੂਆਤ ਕਰੀਏ। ਜੇ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ, ਕਮੈਂਟ ਬਾਕਸ ਵਿੱਚ ਜਾ ਕੇ ਵਾਹਿਗੁਰੂ ਜੀ ਲਿਖਣਾ, ਚੈਨਲ ਤੇ ਨਵੇਂ ਆਏ ਹੋ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਔਨ ਕਰ ਦਿਓ ਤਾਂ ਜੋ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਜਾਵੇ। ਧੰਨਵਾਦ ਜੀ।